ਕਹਿੰਦਾ ਸਾਹਮਣੇ ਹੋ ਜਾ, ਮਿਰਗ ਝੁੰਡੀਆਂ ਨਾ ਮਾਰ, ਹਿਰਨ ਬਣੇਗਾ ਇੱਥੇ। ਸ਼ਕਤੀ ਵਾਲੇ ਸੀ ਗੁਰੂ ਤਾਂ।
ਹਾਂਜੀ।
ਤੇ ਉਹਨਾਂ ਨੇ ਤਾਂ ਤਿੰਨ ਦਿਨ ਦਿਨ ਨਹੀਂ ਚੜ੍ਹਾਇਆ, ਰਾਤ ਹੀ ਬਣ ਗਈ। ਇੱਥੇ ਆ ਕੇ ਕੋਈ ਵੀ ਸੁੱਖ ਸੁੱਖੇਗਾ ਉੱਥੇ, ਜੇ ਤਾਂ ਤੂੰ ਉੱਧਰ ਹੀ ਮੁੜ ਗਿਆ, ਨਹੀਂ ਪੂਰੀ ਹੁੰਦੀ। ਜੇ ਇੱਥੇ ਆਵੇਂਗਾ, ਫੇਰ ਪੂਰੀ ਹੁੰਦੀ।
ਹਾਂਜੀ, ਆਪਣੀ ਵੀਡੀਓ ਦੇਖ ਰਹੇ ਸਾਰੇ ਮਿੱਤਰ ਬੇਲੀਆਂ, ਭੈਣ ਭਰਾਵਾਂ, ਬਜ਼ੁਰਗਾਂ, ਮਾਤਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤਰੀਕ 2 ਅਕਤੂਬਰ ਸਾਲ 2024, ਦਿਨ ਬੁੱਧਵਾਰ। ਪਿੰਡਾਂ 'ਚ ਜਿਹੜੇ ਸਿੱਖਾਂ ਦੇ ਆਮ ਹੀ ਮਨਾਏ ਜਾਣ ਵਾਲੇ ਤਿਉਹਾਰ ਨੇ, ਜਿਹੜੇ ਮਹੀਨੇ ਵਾਈਜ਼ ਮਨਾਏ ਜਾਂਦੇ ਨੇ, ਉਹਨਾਂ 'ਚੋਂ ਦਸਵੀਂ ਆ ਜਾਂਦੀ ਆ ਮੇਨ ਤੇ ਮੱਸਿਆ ਦਾ ਦਿਹਾੜਾ ਆ ਜਾਂਦਾ। ਮੱਸਿਆ, ਪੂਰਨਮਾਸ਼ੀਆਂ, ਇਹ ਚੀਜ਼ਾਂ ਪਿੰਡਾਂ ਦੇ ਵਿੱਚ ਜਿਹੜੀ ਇਹ ਹਜੇ ਤੱਕ ਜਿਹੜੀ ਰੀਤ ਇਹ ਚੱਲ ਰਹੀ ਆ। ਤੇ ਅੱਜ ਜਿਹੜਾ ਮੱਸਿਆ ਦਾ ਦਿਹਾੜਾ ਤੇ ਅੱਜ ਜਿਹੜਾ ਆਪਾਂ ਸਫ਼ਰ ਕਰ ਰਹੇ ਆ, ਆਪਣੇ ਪਿੰਡਾਂ ਦੇ ਲਾਗੇ ਗੁਰਦੁਆਰਾ ਸ਼੍ਰੀ ਮਠਾਈਸਰ ਸਾਹਿਬ ਆਪਣੇ ਪਿੰਡ ਤੋਂ 20 ਕੁ ਕਿਲੋਮੀਟਰ ਦੂਰੀ ਤੇ ਬਣਿਆ ਹੋਇਆ। ਆਪਣੇ ਸਿੱਖਾਂ ਦੇ ਮੋਢੀ ਸ਼੍ਰੀ ਗੁਰੂ ਨਾਨਕ ਦੇਵ ਜੀ ਪਹਿਲੇ ਜੋ ਗੁਰੂ ਹੋਏ ਨੇ ਸਿੱਖ ਪੰਥ ਦੇ, ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ 10ਵੇਂ ਗੁਰੂ ਹੋਏ ਨੇ ਸਿੱਖਾਂ ਦੇ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਹਰ ਮਹੀਨੇ ਮੱਸਿਆ ਨੂੰ ਉੱਥੇ ਵਧੀਆ ਮਤਲਬ ਕਿ ਲੋਕ ਆਉਂਦੇ ਨੇ, ਮੱਥਾ ਟੇਕ ਕੇ ਜਾਂਦੇ ਨੇ, ਹਰ ਮਨੋਕਾਮਨਾ ਜਿਹੜੀ ਉੱਥੇ ਪੂਰੀ ਹੁੰਦੀ ਆ। ਥੋੜ੍ਹਾ ਜਿਹਾ ਇਤਿਹਾਸ ਜਿਹੜਾ ਉਹ ਮੈਂ ਕੱਲ੍ਹ ਪੜ੍ਹਨ ਦੀ ਕੋਸ਼ਿਸ਼ ਕੀਤੀ ਸੀ ਕਿ ਕੀ ਇਤਿਹਾਸ ਹੈ ਇਸ ਗੁਰਦੁਆਰਾ ਸਾਹਿਬ ਦਾ। ਜਿਹੜਾ ਬਾਕੀ ਦਾ ਇਤਿਹਾਸ ਆ ਉਹ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਕੇ ਉੱਥੇ ਜਾ ਕੇ ਡਿਟੇਲ ਦੇ ਵਿੱਚ ਜਿਹੜਾ ਉਹ ਮਤਲਬ ਕਿ ਤੁਹਾਨੂੰ ਦੱਸਾਂਗੇ ਕੀ ਗੱਲਬਾਤ ਵੀ ਕੀ ਪ੍ਰੋਪਰ ਇਤਿਹਾਸ ਹੈ ਇੱਥੋਂ ਦਾ, ਜਿਹੜੇ ਇਤਿਹਾਸਕਾਰ ਦੱਸਦੇ ਨੇ। ਆਪਣੇ ਪਿੰਡਾਂ ਦੇ ਆਲੇ ਦੁਆਲੇ ਪਿੰਡਾਂ 'ਚ ਹੀ ਬਹੁਤ ਸਾਰੇ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਜਿਨ੍ਹਾਂ ਬਾਰੇ ਆਪਾਂ ਨੂੰ ਨਹੀਂ ਪਤਾ। ਤੇ ਕੋਸ਼ਿਸ਼ ਹੈਗੀ ਆ ਵੀ ਆਪਾਂ ਸਾਰੇ ਇਤਿਹਾਸਕ ਗੁਰਦੁਆਰਿਆਂ ਤੇ ਸਰਚ ਕਰ ਰਹੇ ਹਾਂ ਤੇ ਉਹਨਾਂ ਦਾ ਇਤਿਹਾਸ ਜਾਣ ਕੇ ਉੱਥੋਂ ਦਾ ਆਪਾਂ ਸਫ਼ਰ ਜਿਹੜਾ ਉਹ ਕਰਾਂਗੇ। ਤੇ ਅੱਜ ਦਾ ਆਪਣਾ ਸਫ਼ਰ ਆਪਣੇ ਪਿੰਡ ਤੋਂ 20 ਕੁ ਕਿਲੋਮੀਟਰ ਦੂਰੀ ਹੈ ਜਿਹੜੀ ਆਪਾਂ ਤੈਅ ਕਰਨੀ ਆ। ਤੇ ਸਫ਼ਰ ਦੇ ਵਿੱਚ ਆਪਣੇ ਨਾਲ ਮੁੰਡੇ ਜਿਹੜੇ ਉਹ ਨਵੇਂ ਮੁੰਡੇ ਸ਼ਾਮਲ ਹੋਏ ਆ ਕਿ ਇੱਕ ਮੁੰਡਾ ਨਵਦੀਪ ਸਿੰਘ, ਮੁੰਡਾ ਛੁੱਟੀ ਆਇਆ ਸਾਈਕਲਿੰਗ ਕਰਨ ਵਾਸਤੇ, ਤੇ ਵੈਸੇ ਮੁੰਡਾ ਇੰਡੀਅਨ ਆਰਮੀ 'ਚ ਸੇਵਾਵਾਂ ਦੇ ਰਿਹਾ। ਤੇ ਦੂਸਰਾ ਮੁੰਡਾ ਵਿਆਹ ਆਇਆ ਸੀਗਾ, ਹਨਾ ਜਸ਼ਨ?
ਕੀ ਲੱਗਦਾ ਧਰਮਾ ਤੇਰਾ? ਹੈਂ ਓਏ? ਭੂਆ ਦੇ ਮੁੰਡੇ ਦੇ ਵਿਆਹ ਆਇਆ ਦੂਜਾ ਮੁੰਡਾ, ਤੇ ਤੜਕੇ ਈ ਜੋੜ ਲਿਆ ਆਪਾਂ ਸਾਈਕਲ ਨਾਲ। ਤੇ ਸਮਾਂ ਜਿਹੜਾ ਉਹ ਸਵੇਰ ਦੇ 6 ਵੱਜ ਕੇ 13 ਮਿੰਟ ਹੋ ਗਏ ਤੇ ਪਿੰਡੋਂ 10 ਕੁ ਕਿਲੋਮੀਟਰ ਵਾਟ ਜਿਹੜੀ ਆਪਾਂ ਤੈਅ ਕਰ ਲਈ। ਗਾਗੋਵਾਲ ਪਿੰਡ ਆਪਣੇ ਸਾਹਮਣੇ ਜਿਹੜਾ ਆਉਣ ਵਾਲਾ, ਘਰਾਂਗਣਾ ਪਿੰਡ ਲੰਘਿਆ ਏ ਤੇ 10 ਕੁ ਕਿਲੋਮੀਟਰ ਵਾਟ ਜਿਹੜੀ ਆਪਣੀ ਅੱਗੇ ਰਹਿ ਗਈ। ਤੇ ਅੱਜ ਵੀਡੀਓ 'ਚ ਗੱਲਾਂ ਬਾਤਾਂ ਖੁੱਲ੍ਹ ਕੇ ਹੋਣਗੀਆਂ, ਕਿਉਂਕਿ ਸਫ਼ਰ ਘੱਟ ਆ ਤੇ ਜਾਣਕਾਰੀ ਜਿਹੜੀ ਉਹ ਆਪਾਂ ਵੱਧ ਸਾਂਝੀ ਕਰਨੀ ਆ ਤੁਹਾਡੇ ਨਾਲ। ਬਾਕੀ ਮੁੰਡੇ ਪੂਰੇ ਹੌਸਲੇ ਬੁਲੰਦ ਨੇ, ਪਹਿਲੇ ਦਿਨ ਸਾਈਕਲ ਚਲਾ ਰਹੇ ਆ ਦੋਨੇ ਜਵਾਨ। ਹਾਂਜੀ, ਆਪਾਂ ਇਸ ਟਾਈਮ ਜਾ ਰਹੇ ਹਾਂ ਜਿਹੜਾ ਮਾਨਸਾ ਤੋਂ ਤਲਵੰਡੀ ਸਾਬੋ ਨੂੰ ਰੋਡ ਜਾਂਦਾ, ਤੇ ਪਹਿਲਾਂ ਵੀ ਜਿਹੜਾ ਇਹ ਰੋਡ ਤੇ ਆਪਾਂ ਸਫ਼ਰ ਕੀਤਾ ਵਿਆ ਸਾਈਕਲ ਤੇ, ਜਿਹੜਾ ਆਪਾਂ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਪਿਛਲਾ ਵਲੌਗ ਪਾਇਆ ਸੀ ਜਿਹੜਾ ਆਪਾਂ, ਉਹ ਵੀ ਆਪਾਂ ਇਸੇ ਰੋਡ ਤੇ ਹੀ ਸਫ਼ਰ ਕੀਤਾ ਸੀ। ਤੇ ਮੂਸਾ ਪਿੰਡ ਲੰਘ ਕੇ 4 ਕੁ ਕਿਲੋਮੀਟਰ ਅੱਗੇ ਮਾਖਾ ਮੋੜ ਆ ਜਾਂਦਾ। ਇਹਨੂੰ ਤਾਂ ਮਾਖਾ ਮੋੜ ਕਹਿੰਦੇ ਆ, ਖੱਬੇ ਪਾਸੇ ਪਿੰਡ ਮਾਖਾ ਤੇ ਸੱਜੇ ਪਾਸੇ ਜਿਹੜੀ ਆਪਾਂ ਸੜਕ ਮੁੜ ਗਏ, ਇਹ ਪਿੰਡ ਕਰਮਗੜ੍ਹ ਔਤਾਂ ਵਾਲੀ। ਤੇ ਐਦੂੰ ਬਸ ਅਗਲਾ ਪਿੰਡ ਦਲੀਏ ਵਾਲੀ, ਤੇ ਦਲੀਏ ਵਾਲੀ ਦੇ ਖੇਤਾਂ 'ਚ ਹੀ ਜਿਹੜਾ ਗੁਰਦੁਆਰਾ ਸਾਹਿਬ, ਜਿਹੜੀ ਦਲੀਏ ਵਾਲੀ ਤੋਂ ਕਮਾਲੂ ਨੂੰ ਸੜਕ ਜਾਂਦੀ ਆ, ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਮੈਂ ਵੀ ਉਸ ਗੁਰੂ ਘਰ ਪਹਿਲੀ ਵਾਰੀ ਜਾ ਰਿਹਾ, ਲੰਘੇ ਬਹੁਤ ਵਾਰੀ ਆ, ਕਦੇ ਰੁਕੇ ਨਹੀਂ। ਤੇ ਅੱਜ ਉੱਥੋਂ ਦਾ ਪੂਰਾ ਇਤਿਹਾਸ ਜਾਣਾਂਗੇ ਆਪਾਂ, ਕੀ ਗੱਲਬਾਤ, ਸਾਰੀ ਜਾਣਕਾਰੀ ਜਿਹੜੀ ਆਪਾਂ ਵੀਡੀਓ 'ਚ ਸਾਂਝੀ ਕਰਨੀ ਆ। ਥੋੜ੍ਹੀ ਜਿਹੀ ਨੌਲੇਜ ਘੱਟ ਆ ਹਜੇ, ਤੇ ਬੋਲਣ ਦਾ ਵੀ ਤਰੀਕਾ ਜਿਹੜਾ ਆਪਣਾ ਥੋੜ੍ਹਾ ਬਹੁਤਾ ਮਤਲਬ ਕਿ ਉੱਚਾ ਨੀਵਾਂ ਹੋ ਜਾਂਦਾ, ਕਈ ਵਾਰੀ ਸ਼ਬਦ ਸਹੀ ਨਹੀਂ ਬੋਲਿਆ ਜਾਂਦਾ। ਤੇ ਥੋੜ੍ਹਾ ਟਾਈਮ ਬਸ ਅੰਡਰਸਟੈਂਡ ਜਿਹਾ ਕਰ ਲਿਆ ਕਰੋ ਬਾਈ ਬਣ ਕੇ ਆਪਦੇ ਹਿਸਾਬ ਨਾਲ। ਇਦੂੰ ਬਾਅਦ ਨਵੀਆਂ ਨਵੀਆਂ ਚੀਜ਼ਾਂ ਸੁਧਾਰ ਹੀ ਕਰਦੇ ਜਾਵਾਂਗੇ ਆਪਾਂ ਆਪਦੇ ਆਪ 'ਚ। ਤੇ ਬਾਕੀ ਜਿਹੜਾ ਆਪਾਂ ਨਵੇਂ ਬੰਦੇ ਆਪਣਾ ਬਲੌਗ ਦੇਖਦੇ ਆ ਜਾਂ ਵੀਡੀਓ ਦੇਖਦੇ ਆ, ਉਹ ਰਸਤਾ ਵੀ ਦੇਖ ਸਕਦੇ ਆ ਵੀ ਕਿਹੜਾ ਰਸਤਾ ਜਾਂਦਾ। ਕਈ ਵਾਰੀ ਅਗਲਾ ਸੋਚਦਾ ਵੀ ਸਿੰਗਲ ਜਿਹੀ ਸੜਕ ਹੈਗੀ, ਟੁੱਟੀ ਜਿਹੀ, ਵੀ ਇਹ ਨੇੜੇ ਦਾ ਰਸਤਾ ਹੈਗਾ, ਇਸੇ ਪਿੰਡ ਵਿੱਚ ਦੀ ਜਾਈਦਾ। ਔਤਾਂ ਵਾਲੀ ਪਿੰਡ ਲੰਘ ਕੇ ਤੇ ਸਾਹਮਣੇ ਪਿੰਡ ਦਲੀਏ ਵਾਲੀ। ਵੀਡੀਓ ਬਣਾਉਣ ਦਾ ਆਪਣਾ ਫਾਇਦਾ ਤਾਂ ਜ਼ਰੂਰ ਹੋ ਜਾਊਗਾ ਮੈਨੂੰ ਲੱਗਦਾ ਥੋੜ੍ਹਾ ਬਹੁਤਾ। ਉਹ ਸਾਹਮਣੇ ਗੱਡੀ ਲੰਘੀ ਆ ਆਪਣੇ ਕੋਲ ਦੀ ਇੱਕ, ਤੇ ਬਾਈਆਂ ਨੇ ਰਸਤਾ ਪੁੱਛਿਆ ਗੁਰਦੁਆਰਾ ਸਾਹਿਬ ਦਾ। ਤੇ ਹੋ ਸਕਦਾ ਕੋਈ ਬੰਦਾ, ਇੱਕ ਅੱਧਾ ਬੰਦਾ ਜਿਹਨੇ ਆਉਣਾ ਹੋਵੇ ਜਾਂ ਕੋਈ ਵੀ ਆਉਣਾ ਚਾਹਵੇ ਤਾਂ ਆਪਣੀ ਵੀਡੀਓ ਰਾਹੀਂ ਉਹਨੂੰ ਥੋੜ੍ਹਾ ਬਹੁਤਾ ਜਿਹੜਾ ਉਹ ਫਾਇਦਾ ਹੋ ਜਾਊਗਾ। ਤੇ ਬਾਈ ਪੁੱਛ ਰਹੇ ਸੀ ਗੁਰਦੁਆਰਾ ਮਠਿਆਈਸਰ ਸਾਹਿਬ ਦਾ ਰਸਤਾ, ਤੇ ਨਹੀਂ ਪਤਾ ਗੁਰਦੁਆਰਾ ਸਾਹਿਬ ਬਾਰੇ, ਇਤਿਹਾਸਕ ਗੁਰਦੁਆਰਾ ਸਾਹਿਬ ਆ। ਹਜੇ ਆਪਾਂ ਉਹ ਚੀਜ਼ ਵੱਲ ਜਾ ਹੀ ਨਹੀਂ ਰਹੇ। ਆਪਾਂ ਨੂੰ ਜ਼ਰੂਰਤ ਆ ਸਿੱਖਣ ਦੀ ਵੀ ਆਪਣੇ ਆਸੇ-ਪਾਸੇ ਆਲੇ ਦੁਆਲੇ ਦੇ ਪਿੰਡਾਂ ਦਾ ਕੀ ਇਤਿਹਾਸ ਆ, ਕਿਵੇਂ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਜ਼ਰੂਰੀ ਹੈ ਇਹ ਚੀਜ਼ਾਂ ਸਿੱਖਣੀਆਂ। ਕੋਸ਼ਿਸ਼ ਕੀਤੀ ਆਪਾਂ ਵੀ ਸ਼ੁਰੂਆਤ ਤੇ 4-5 ਦਿਨਾਂ ਤੋਂ ਪਿਛਲਿਆਂ ਤੋਂ ਘਰੇ ਸੀਗੇ ਆਪਾਂ ਤੇ ਇਹਨਾਂ ਚੀਜ਼ਾਂ ਦੀ ਸਰਚ ਕੀਤੀ ਆ ਤੇ ਕੋਸ਼ਿਸ਼ ਹੈਗੀ ਆ ਵੀ ਅੱਗੇ ਵੀ ਜਾਰੀ ਰੱਖਾਂਗੇ ਆਪਣਾ ਇਹ ਸਫ਼ਰ, ਵਾਹਿਗੁਰੂ ਕਿਰਪਾ ਰੱਖੇ। ਜਿਹੜੀ ਮੇਨ ਸੜਕ ਆ ਬਾਈ, ਉਹ ਪਰਲੇ ਪਾਸੇ ਦੀ ਆਉਂਦੀ ਸੀ ਉਹ, ਤੇ ਇਹ ਜਿਹੜੇ ਮੁੰਡੇ ਨੇ ਇਹ ਟਰੈਕਿੰਗ ਵੱਧ ਕਰਦੇ ਆ, ਥੋੜ੍ਹੀ ਜਿਹੀ ਕੱਚੇ ਰਾਹਾਂ ਦੇ ਸ਼ੌਕੀਨ ਨੇ, ਤਾਂ ਕਰਕੇ ਫਿਰ ਪਈਆਂ ਵਿੱਚ ਦੀ ਜ਼ਿਆਦਾ ਸਫ਼ਰ ਕਰਦੇ ਆ ਮੁੰਡੇ ਇਹ। ਕਹਿੰਦੇ ਯਾਰ ਇੱਕ ਸਵੇਰ ਦੀ ਜਿਹੜੀ ਝਲਕ ਹੈਗੀ, ਮਤਲਬ ਕਿ ਖੇਤਾਂ ਦੀ, ਉਹ ਲੈ ਕੇ ਆਉਣੀ ਆ। ਤੇ ਆਹ ਰਸਤਾ ਜਿਹੜਾ ਆਪਾਂ ਜਾ ਰਹੇ ਆ, ਮੋਟਰਸਾਈਕਲਾਂ ਦਾ ਰਸਤਾ ਹੀ ਇਹ, ਸਾਈਕਲਾਂ ਵਾਲਾ ਤੇ ਮੋਟਰਸਾਈਕਲਾਂ ਵਾਲਾ। ਇਹ ਛੋਟਾ ਰਸਤਾ ਹੈ, ਇਹ ਰਸਤੇ ਕੋਈ ਦਿਖਾਉਂਦਾ ਨਹੀਂ, ਵੈਸੇ ਆਪਾਂ ਹੀ ਦਿਖਾ ਰਹੇ ਹਾਂ ਲੱਭ ਕੇ ਰਸਤੇ। ਇਹ ਰਸਤਿਆਂ ਬਾਰੇ ਸਰਚ ਜਿਹੜੀ ਉਹ ਆਪਾਂ ਹੀ ਕੀਤੀ ਆ। ਮੇਨ ਸੜਕ ਆ ਜਿਹੜੀ ਗੱਡੀ ਵਾਲੀ, ਉਹ ਪਰਲੀ ਸਾਈਡ ਰਹਿ ਜਾਂਦੀ ਹੈ ਗੁਰਦੁਆਰਾ ਸਾਹਿਬ ਦੇ ਪਿੰਡ ਚੋਂ। ਉਹ ਪਿੰਡ ਤੋਂ ਸਾਹਮਣੇ ਖੱਬੇ ਪਾਸੇ ਮੁੜ ਜਾਂਦੀ ਹੈ, ਸੱਜੇ ਪਾਸੇ, ਹਾਂ, ਖੱਬੇ ਪਾਸੇ ਮੁੜ ਜਾਂਦੀ ਹੈ। ਤੇ ਜਾਂਦੇ ਹੋਏ ਉਧਰ ਦੀ ਚੱਲਾਂਗੇ ਆਪਾਂ, ਉਧਰਲਾ ਦਿਖਾਵਾਂਗੇ ਕੀ ਗੱਲਬਾਤ ਆ, ਕਿਵੇਂ।
ਸਤਿਗੁਰ ਕੈ ਸਤ ਬਲ ਜਾਇਆ, ਪ੍ਰਗਟ ਮਾਰਗ ਜਿਨ ਕਰ ਦਿਖਲਾਇਆ।
ਆ ਜਾ ਓਏ।
ਬਾਬੇ ਹਰਨੇ ਦਾ ਲੰਗਰ ਸੀ ਬਾਬੇ ਨਾਨਕ ਦੇਵ ਜੀ ਦਾ।
ਠੀਕ ਹੈ ਜੀ।
ਉਹ ਜਦੋਂ ਦੇਗ ਬਣਾਉਂਦਾ, ਕੋਈ ਰੋਟੀ ਪਾਣੀ ਬਣਾਉਂਦਾ, ਉਹ ਪਹਿਲਾਂ ਛਕ ਲੈਂਦਾ। ਉਹ ਛਕ ਲੈਂਦਾ, ਉਹ ਆਖਦੇ ਜਿਹੜੇ ਨਾਲ ਸਿੰਘ ਸੀਗੇ, ਹਾਂਜੀ। ਅੱਗੇ ਆਸੇ ਪਾਸੇ ਪਿੰਡ ਹੈ ਨਹੀਂ ਸੀਗੇ, ਇੱਥੇ ਟਿੱਬੇ ਹੀ ਸੀਗੇ ਚਾਰ ਚੁਫੇਰੇ। ਉਹ ਸਿੰਘ ਆਖਦੇ, ਬਾਬਾ ਜੀ, ਤੁਸੀਂ ਹੁਣ ਪ੍ਰਸਾਦੇ ਨੂੰ ਭੋਗ ਲਵਾਉਂਦੇ ਹੋ, ਇਹ ਤਾਂ ਤੁਹਾਡਾ ਲੰਗਰ ਹੀ ਜੂਠਾ ਕਰ ਗਿਆ।
ਠੀਕ ਹੈ ਜੀ।
ਵੀ ਪਹਿਲਾਂ ਹੀ ਖਾ ਗਿਆ ਉਹ, ਪ੍ਰਸਾਦਾ ਛਕ ਗਿਆ, ਚਾਹ ਪਾਣੀ, ਹਾਂਜੀ। ਦੇਗ 'ਚ ਵੀ ਮਿੱਠਾ ਦੇ ਗਿਆ ਬਣਾਇਆ।
ਠੀਕ ਹੈ ਜੀ।
ਉਹਦੇ ਵੀ ਦੋ ਕੁ ਵਾਰ ਬਾਬੇ ਜੀ ਨੇ ਦੇਖਿਆ ਵੀ ਚੱਲ ਵਿਰੋਧ ਕਰਦੇ ਆ ਸਿੰਘ, ਹਾਂਜੀ। ਵੀ ਚੱਲ ਕਾਹਨੂੰ ਕੁਛ ਆਖਣਾ। ਉਦੋਂ ਬਾਅਦ ਫੇਰ ਜਦੋਂ ਬਾਬਾ ਨਾ ਹਟੇ, ਫੇਰ ਉਹਨੂੰ ਆਵਾਜ਼ ਮਾਰੀ ਵੀ ਆ ਜਾ ਭਾਈ ਸਿੰਘਾ, ਉਰੇ ਆ।
ਠੀਕ ਹੈ ਜੀ।
ਜਦੋਂ ਬਾਬੇ ਨੇ ਜੀ ਨੇ ਆਵਾਜ਼ ਮਾਰੀ, ਆ ਗਿਆ। ਹਾਂਜੀ। ਉਹ ਸਿੱਖ ਦੀ ਓਹਲ ਲੈ ਗਿਆ ਵੀ ਬਾਬਾ ਜੀ ਹੁਣ ਮੈਨੂੰ ਡਾਂਟਣਗੇ, ਹਰਖੇ ਖੜੇ ਆ ਮੂਹਰੇ।
ਠੀਕ ਹੈ ਜੀ।
ਉਹ ਜੋ ਸਿੱਖ ਦੀ ਓਹਲ ਲੈ ਗਿਆ, ਸਿੱਖ ਆਂਹਦਾ ਸਾਹਮਣੇ ਹੋ ਜਾ, ਮਿਰਗ ਝੁੰਡੀਆਂ ਨਾ ਮਾਰ, ਹਿਰਨ ਬਣੇਗਾ ਇੱਥੇ।
ਠੀਕ ਹੈ ਜੀ।
ਤੇ ਫਿਰ ਉਹ ਮਹਾਰਾਜ ਦੇ ਪੈਰ ਫੜ ਲਿਆ, ਆਂਹਦਾ ਬਾਬਾ ਜੀ, ਮੈਨੂੰ ਸਰਾਪ ਤਾਂ ਲਾਤਾ, ਮੇਰਾ ਉਧਾਰ ਕਰ ਦਿਓ।
ਠੀਕ ਹੈ ਜੀ।
ਆਂਹਦਾ ਵੀ ਉਧਾਰ ਤਾਂ ਮੈਂ ਤਾਂ ਕਰ ਨਹੀਂ ਸਕਦਾ, ਗੁਰੂ ਗੋਬਿੰਦ ਸਿੰਘ ਜੀ ਆਉਣਗੇ ਦਸਵੇਂ ਜਾਮੇ 'ਚ, ਉਹ ਆਪਦਾ ਉਧਾਰ ਕਰਨਗੇ ਭਾਈ।
ਠੀਕ ਹੈ ਜੀ।
ਤੇ ਉਦੋਂ ਤੁਸੀਂ ਆਪਦਾ ਇੱਥੇ ਹੀ ਰਹਿਣਾ ਤਾਂ ਫਿਰਦਾ ਰਹਿਣਾ ਹੈਗਾ ਇਹ ਆਸੇ ਪਾਸੇ, ਤੇ ਇੱਥੇ ਹੀ ਤੇਰਾ ਉਧਾਰ ਹੋਣਾ ਹੈ।
ਠੀਕ ਹੈ। ਠੀਕ ਹੈ।
ਜਦੋਂ ਤੇਰੀ ਮੁਕਤੀ ਹੋਣੀ ਹੈ, ਇੱਥੇ ਹੀ ਹੋਣੀ ਹੈ।
ਠੀਕ ਹੈ ਜੀ।
ਤੇ ਕੋਈ ਗੱਲ ਨਹੀਂ। ਉਹ ਵੀ ਮਹਾਰਾਜ ਦਾ ਪਹੁੰਚਿਆ ਹੋਇਆ ਸਿੰਘ ਸੀਗਾ, ਲਾਂਗਰੀ ਵੀ।
ਠੀਕ ਹੈ। ਠੀਕ ਹੈ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਤਖਤ ਤੇ ਆਏ, ਤਖਤ ਬਣਾਉਣਾ ਸੀ, ਜਿਹੜਾ ਆਪਣਾ ਬਣਿਆ ਤਖਤ ਹੈ।
ਠੀਕ ਹੈ। ਠੀਕ ਹੈ। ਤਲਵੰਡੀ।
ਤਲਵੰਡੀ ਸਾਬੋ, ਤਲਵੰਡੀ।
ਹਾਂਜੀ।
ਉੱਥੇ ਮਹਾਰਾਜ ਨੇ ਦੇਖਿਆ, ਨਜ਼ਰ ਮਾਰੀ ਵੀ ਉੱਥੇ ਮੇਰਾ ਗੁਰੂਆਂ ਦਾ ਸਿੰਘ ਫਿਰਦਾ, ਮੈਂ ਉਹਦਾ ਉਧਾਰ ਕਰਨਾ, ਉਹਨੂੰ ਬਚਨ ਹੋਇਆ।
ਠੀਕ ਹੈ ਜੀ।
ਮਹਾਰਾਜ ਨੇ ਜਦੋਂ ਇੱਥੇ ਫਿਰ ਆ ਗਏ, ਇੱਥੇ ਆ ਕੇ ਪਿਛਲੀ ਸੱਚਖੰਡ ਹੈ।
ਠੀਕ ਹੈ ਜੀ, ਆਹ ਪਿੱਛੇ ਗੁਰੂ
ਪਿੱਛੇ ਤੁਸੀਂ ਮੱਥਾ ਟੇਕ ਕੇ ਨਾ, ਇੱਥੇ ਝੁੰਬੀ ਸੀ।
ਠੀਕ ਹੈ।
ਹੁਣ ਤਾਂ ਆਪਾਂ ਸੱਚਖੰਡ ਬਣਾਤੀ ਉਹ, ਕਮਰਾ ਪਾਤਾ।
ਹਾਂਜੀ। ਹਾਂਜੀ, ਹਾਂਜੀ।
ਉੱਥੇ ਮਹਾਰਾਜ ਤਾਂ ਝੁੰਬੀ 'ਚ ਬਹਿੰਦੇ ਹੁੰਦੇ ਆ।
ਠੀਕ ਹੈ ਜੀ।
ਉੱਥੇ ਮਹਾਰਾਜ ਝੁੰਬੀ 'ਚ ਜਦੋਂ ਬੈਠੇ ਤੇ ਇੱਥੇ ਆਹ ਛਾਬੜੀ ਹੈ ਕਿ ਟੋਆ ਸੀ ਛੋਟਾ ਜਿਹਾ, ਹੁਣ ਤਾਂ ਇਹ ਪੂਰੀ ਛਾਬੜੀ ਬਣ ਗਈ।
ਹਾਂਜੀ।
ਸਰੋਵਰ ਬਣ ਗਿਆ।
ਠੀਕ ਹੈ ਜੀ।
ਤੇ ਇਹ 'ਚ ਐਡਾ ਕੁ ਟੋਆ ਸੀ, ਉਹ ਟੋਏ 'ਚ ਆ ਕੇ ਪਾਣੀ ਪੀਣ ਲੱਗ ਗਿਆ। ਪਾਣੀ ਪੀਣ ਲੱਗ ਗਿਆ ਤੇ ਮਹਾਰਾਜ ਨੇ ਉੱਥੋਂ ਖੜੇ ਨੇ ਤੀਰ ਮਾਰਿਆ।
ਠੀਕ ਹੈ ਜੀ।
ਤੇ ਇੱਥੇ ਆ ਕੇ ਵੱਜਿਆ।
ਠੀਕ ਹੈ ਜੀ।
ਤੇ ਜਦੋਂ ਉਹਨੇ ਜੂਨੀ ਕੱਟੀ ਮਹਾਰਾਜ ਨੇ ਤੇ ਆ ਗਿਆ ਇੱਥੇ।
ਠੀਕ ਹੈ।
ਆ ਕੇ ਇੱਥੇ ਲਿਆ ਕੇ ਖੰਡ ਕੇ ਮਹਾਰਾਜ ਲੈ ਗਏ।
ਠੀਕ ਹੈ।
ਲਿਜਾ ਕੇ ਮਹਾਰਾਜ ਨੇ, ਸ਼ਕਤੀ ਵਾਲੇ ਸੀ ਗੁਰੂ ਤਾਂ।
ਹਾਂਜੀ।
ਤੇ ਉਹਨਾਂ ਨੇ ਤਾਂ ਤਿੰਨਾਂ ਦਿਨ ਦਿਨ ਨਹੀਂ ਚੜ੍ਹਾਇਆ, ਰਾਤ ਹੀ ਬਣ ਗਈ।
ਠੀਕ ਹੈ ਜੀ।
ਜੋ ਰਾਤ ਬਣੀ ਰਹੀ।
ਹਾਂਜੀ।
ਮੁੜ ਕੇ ਉਹ ਸਿੰਘ ਆਖਣ ਲੱਗੇ, ਬਾਬਾ ਜੀ ਭੁੱਖ ਲੱਗੀ ਹੈ, ਦੱਸੋ ਅਸੀਂ ਕੁਛ ਖਾਣਾ ਪੀਣਾ ਹੈ, ਰੋਟੀ ਬਣਾਈਏ।
ਹਾਂਜੀ।
ਉਹਦੇ ਵੀ ਮੈਂ ਤਾਂ ਰਾਤ ਦਿਨ ਤਾਂ ਮੈਂ ਬਣਾ, ਬਹਿ ਜਾ ਬੇਟੇ।
ਕੋਈ ਨਾ, ਵੈਸੇ ਬਸ।
ਵੀ ਦਿਨ ਤਾਂ ਮੈਂ ਚੜ੍ਹਾ ਨਹੀਂ ਸਕਦਾ।
ਠੀਕ ਹੈ ਜੀ।
ਤੇ ਰਾਤ ਬਣ ਗਈ ਬਈ, ਮੇਰੇ ਤਾਂ ਵੱਸ ਦੀ ਗੱਲ ਨਹੀਂ।
ਠੀਕ ਹੈ।
ਉਹ ਫਿਰ ਬਾਟਿਆਂ 'ਚੋਂ ਆਵਾਜ਼ ਆਈ ਬੇਟੇ, ਜਿਹੜੇ ਮਹਾਰਾਜ ਨੇ ਖੰਡ ਕੇ ਪਾਏ ਸੀਗੇ।
ਠੀਕ ਹੈ ਜੀ।
ਉਹ ਬਾਟੇ 'ਚੋਂ ਆਵਾਜ਼ ਆਈ, ਬਾਬਾ ਜੀ ਇਹ ਗੁਰਦੁਆਰੇ ਦਾ ਨਾਂ ਇਤਿਹਾਸੀ ਗੁਰਦੁਆਰਾ ਰੱਖੋ, ਇਹਦਾ ਨਾਂ ਮਠਿਆਈ ਛਕਾਓ ਸਿੰਘਾਂ ਨੂੰ, ਤੇ ਇਹ ਵਿਵੇਕੀ ਗੁਰਦੁਆਰਾ ਇਹ।
ਠੀਕ ਹੈ ਜੀ।
ਇਹਨੂੰ ਵਿਵੇਕ 'ਚ ਰੱਖੋ ਗੁਰਦੁਆਰੇ ਨੂੰ, ਇਤਿਹਾਸੀ ਗੁਰਦੁਆਰਾ ਰੱਖੋ, ਸਿੰਘਾਂ ਨੂੰ ਮਠਿਆਈ ਖਵਾਓ।
ਠੀਕ ਹੈ ਜੀ।
ਫਿਰ ਮਹਾਰਾਜ ਨੂੰ ਵੀ ਉਹਦੀ ਮੰਨਣੀ ਪਈ, ਗੁਰੂ ਨੂੰ ਵੀ।
ਠੀਕ ਹੈ।
ਵੀ ਇਹ ਵੀ ਪਹੁੰਚਿਆ ਹੋਇਆ ਸਿੰਘ ਹੈ।
ਠੀਕ ਹੈ ਜੀ।
ਫਿਰ ਉੱਥੇ ਨਾ ਤਾਂ ਜਿਹੜੀ ਬੇਰੀ ਖੜੀ ਹੈ ਬੇਟੇ ਪਿੱਛੇ, ਉਹ ਤੋਂ ਮਠਿਆਈ ਹੁੰਦੀ ਸੀ।
ਜਿਹੜੀ ਪਿੱਛੇ ਹੈ ਜੀ?
ਹਾਂ, ਆਪਾਂ ਚਰਨ ਧੋਣ ਜਾਂਦੇ ਹਾਂ ਸਰੋਵਰ ਤੇ।
ਹਾਂਜੀ, ਹਾਂਜੀ।
ਉਹ ਹਰੀ ਭਰੀ ਉਵੇਂ ਹੀ ਰਹਿੰਦੀ ਹੈ।
ਠੀਕ ਹੈ ਜੀ।
ਨਹੀਂ ਤਾਂ ਉੱਥੋਂ ਮਠਿਆਈ ਚੜ੍ਹੀ। ਇੱਕ ਆਪਣਾ ਜੋ ਭੋਰਾ ਸਾਹਿਬ ਚ ਉਤਰਦੇ ਹਾਂ ਆਪਾਂ, ਉੱਥੇ ਬਾਬੇ ਦਾ ਸਤਿਕਾਰ ਕਰਿਆ ਸੀ, ਅੰਗੀਠਾ ਹੈ ਉੱਥੇ।
ਹਾਂਜੀ। ਠੀਕ ਹੈ ਜੀ।
ਤੇ ਉੱਥੇ ਜੜ ਪਈ ਹੈਗੀ ਸ਼ੀਸ਼ੇ ਚ ਲਾਈ। ਉਹ ਕਿੱਕਰ ਸੀ ਆ ਵੱਡੇ ਸਰੋਵਰ ਚ।
ਜਿਹੜਾ ਇੱਧਰ ਗੁਰੂ ਘਰ ਦੇ ਸਾਹਮਣੇ ਬਣਿਆ ਹੋਇਆ।
ਆਹ ਉਰਲਾ ਸਰੋਵਰ ਹੈ, ਹਾਂ, ਹਾਂ, ਹਾਂ।
ਹਾਂਜੀ।
ਇਹ ਸਰੋਵਰ 'ਚ ਸੀਗੀ ਕਿੱਕਰ, ਉਹ ਕਿੱਕਰ ਵੀ ਸਰੋਵਰ 'ਚ ਆਉਂਦੀ ਸੀ, ਪੱਟ ਕੇ ਉਹਦੀ ਜੜ ਰੱਖ ਲਈ ਤੇ ਦੂਜੀ ਅਗਨ ਭੇਟ ਕਰਤੀ।
ਠੀਕ ਹੈ ਜੀ।
ਤੇ ਫਿਰ ਮਹਾਰਾਜ ਨੇ ਇਹਨਾਂ ਦੋਨਾਂ ਦਰਖਤਾਂ ਤੋਂ ਮਠਿਆਈ ਝਾੜੀ ਸੀ, ਸਿੰਘਾਂ ਨੂੰ ਖਵਾਈ ਸੀ। ਮਹਾਰਾਜ ਦੇ ਕਹਿਣ ਤੇ, ਉਹ ਸਿੰਘ ਦੇ ਕਹਿਣ ਤੇ ਇਤਿਹਾਸੀ ਗੁਰਦੁਆਰਾ ਬਣਾਇਆ ਸੀ।
ਠੀਕ ਹੈ ਜੀ।
ਵਿਵੇਕੀ ਵੀ ਹੈ ਬੇਟੇ, ਇੱਥੇ ਇਤਿਹਾਸੀ ਵੀ ਹੈ। ਹਾਂ ਬੇਟੇ, ਦੇਖ ਲੈ।
ਜਿਵੇਂ ਜੀ ਇੱਕ ਪਹਿਲਾਂ ਕਿ ਦੱਸਦੇ ਵੀ ਜਦੋਂ ਗੁਰੂ ਨਾਨਕ ਦੇਵ ਜੀ ਆਏ ਸੀਗੇ, ਉਹਨਾਂ ਨੇ ਵੀ ਕੁਛ ਜਿਹੜੇ ਮਤਲਬ ਕਿ ਸਾਧੂ ਸੰਤ ਇੱਥੋਂ ਦੀ ਲੰਘੇ ਜਾਂਦੇ ਸੀਗੇ, ਵੀ ਉਹਨਾਂ ਨੂੰ ਵੀ ਮਤਲਬ ਕਿ ਮਠਾਈ ਛਕਾਈ ਸੀ ਉਹਨਾਂ ਨੇ ਮਰਦਾਨੇ ਜੀ ਦੇ ਕਹਿਣ ਤੇ।
ਬਾਬਾ ਜੀ, ਛਕਾਈ ਉਹ ਮੈਨੂੰ ਇਦੂੰ ਗਾਂਹ ਮੈਨੂੰ ਨਹੀਂ ਪਤਾ, ਇੰਨਾ ਕੁ ਮੈਨੂੰ ਜ਼ਰੂਰ ਪਤਾ ਹੈ ਵੀ ਮਠਿਆਈ ਇੱਥੇ ਜਦੋਂ ਮਠਿਆਈ ਸਰ ਬਣ ਗਈ, ਮਠਿਆਈ ਛਕਵਾਈ ਹੈ, ਸਾਰੇ ਸਿੰਘਾਂ ਨੂੰ ਖਵਾਈ ਹੈ।
ਠੀਕ ਹੈ ਜੀ।
ਸਾਰੀ ਆ ਕੇ ਵੀ ਖਵਾਈ ਇਹ ਗੁਰੂ ਗੋਬਿੰਦ ਸਿੰਘ ਨੇ।
ਠੀਕ ਹੈ ਜੀ, ਗੁਰੂ ਨਾਨਕ ਦੇਵ ਜੀ?
ਨਾ, ਉਹਨਾਂ ਨੇ ਨਹੀਂ। ਉਹਨਾਂ ਨੂੰ ਤਾਂ ਬਸ ਇੱਥੇ ਜਿਹੜੇ ਉਹ ਸਿੰਘਾਂ ਨੂੰ ਭੁੱਖੇ ਸੀਗੇ, ਜਦੋਂ ਮਹਾਰਾਜ ਨੇ ਉਹਨੂੰ ਸਰਾਪ ਲਾਇਆ ਸੀ, ਉਹਨੇ ਮੁਕਤੀ ਕਰੀ ਹੈ ਗੁਰੂ ਨੇ ਆ ਕੇ।
ਠੀਕ ਹੈ ਜੀ।
ਉਦੋਂ ਇਹ ਇਤਿਹਾਸੀ ਗੁਰਦੁਆਰਾ ਬਣਾਇਆ ਗਿਆ, ਉਹਦੀ ਮਠਿਆਈ ਚੜ੍ਹੀ ਸੀ।
ਠੀਕ ਹੈ ਜੀ, ਇੱਥੇ ਆਪਣੇ ਦੋ ਗੁਰੂ ਆਏ ਨੇ, ਗੁਰੂ ਨਾਨਕ ਦੇਵ ਜੀ ਗੁਰੂ ਗੋਬਿੰਦ ਸਿੰਘ।
ਦੋ ਗੁਰੂ ਆਏ। ਹਾਂ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਦੇਵ ਜੀ। ਤੇ ਉਦੋਂ ਮਠਿਆਈ ਚੜ੍ਹੀ ਹੈ ਇੱਥੇ। ਮਠਿਆਈ ਸਰ ਗੁਰਦੁਆਰਾ ਤਾਂਹੀਓਂ ਵੱਜਦਾ ਹੈ।
ਠੀਕ ਹੈ, ਠੀਕ ਹੈ ਜੀ। ਉਦੋਂ ਪਹਿਲਾਂ ਦੀ ਵੀ ਤੁਹਾਨੂੰ ਪਤਾ ਨਹੀਂ ਹੈਗਾ ਉਹ ਚੀਜ਼ ਬਾਰੇ?
ਉਹ ਸਾਨੂੰ ਇਤਿਹਾਸ ਹੀ ਇੰਨਾ ਕੁ ਦੱਸਿਆ।
ਇੰਨਾ ਕੁ ਪਤਾ ਤੁਹਾਨੂੰ।
ਜਿੰਨਾ ਕੁ ਸਾਨੂੰ ਤੁਹਾਨੂੰ ਦੱਸਿਆ ਵੀ ਜਿੰਨਾ ਕੁ ਸਾਨੂੰ ਗੁਰੂਆਂ ਦੇ ਇਤਿਹਾਸ ਬਾਰੇ ਪਤਾ ਹੈ, ਦੱਸਿਆ।
ਠੀਕ ਹੈ ਜੀ।
ਉਨਾ ਕੁ ਹੁਣ ਅਸੀਂ ਬਾਬੇ ਜੀ ਨੂੰ ਆਖੀ ਨੇ ਇੱਥੇ ਤਿਲ ਪੁਲਾਂ ਹੁਣ ਸੰਗਤਾਂ ਇਕੱਠਾ ਕਰ ਦਿੰਦੀਆਂ 10-10 ਰੁਪਈਆਂ ਨਾਲ, ਵੀ ਅਸੀਂ ਤੇ ਚਾਰ ਦੀਵਾਰੀ ਬਾਲ ਕੇ ਨਾ ਤੇ ਮੂਹਰੇ ਲਿਖ ਕੇ ਲਾਉਣਾ। ਆਹ ਇੱਟਾਂ ਤਾਂ ਅਸੀਂ ਲਿਆਂਦੇ ਆਂ, ਕੋਈ ਬਸ ਸੀਮੈਂਟ ਗਾਰੇ ਨੂੰ ਇਕੱਠੇ ਹੋ ਜਾਣਗੇ 4 ਰੁਪਈਏ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਮਾਤਾ। ਹੋਰ ਠੀਕ ਹੈ ਬੇਟੇ? ਠੀਕ ਹੈ ਬੇਟੇ। ਤੇ ਉਹ ਫਿਰ ਅਸੀਂ ਨਾ ਇੱਥੇ ਵੀ ਚਾਰ ਦੀਵਾਰੀ ਬਾਲ ਕੇ ਮੂਹਰੇ ਗੇਟ ਦੇ ਲਿਖ ਕੇ ਲਾ ਦੇਣਾ, ਸਾਰਾ ਇਤਿਹਾਸ ਲਵਾਂਗੇ ਬਾਬਿਆਂ ਤੋਂ, ਲਵਾਂਗੇ ਬੁੱਢੇ ਦਲ ਆਲਿਆਂ ਤੋਂ।
ਠੀਕ ਹੈ ਜੀ। ਹਨਾ, ਜਿਵੇਂ ਅਸੀਂ ਮਤਲਬ ਕਿ ਸਿੱਖ ਰਹੇ ਹਾਂ ਜੀ, ਸਾਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਪਿੰਡਾਂ ਦਾ, ਅਸੀਂ ਨਾਲ ਦੇ ਪਿੰਡਾਂ ਦੇ ਹੀ ਆ, ਭੰਮੇ ਕਲਾਂ ਪਿੰਡ ਤੋਂ ਆਏ ਹਾਂ।
ਅੱਛਾ, ਜਿਹੜਾ ਇਤਿਹਾਸ ਹੈ ਬੇਟੇ,
ਵੀ ਉਹ ਸਾਡੇ ਪਿੰਡਾਂ ਦਾ ਇਤਿਹਾਸ ਵੀ ਕੀ ਚੀਜ਼ ਹੈ, ਹਨਾ, ਵੀ ਉਹ ਚੀਜ਼ ਅਸੀਂ ਅੱਗੇ ਵੀ ਉਹ ਚੀਜ਼ ਨੂੰ।
ਹੁਣ ਜੇ ਮਹਾਰਾਜ ਨੇ ਬਚਨ ਕਰੇ ਸੀ, ਤੁਸੀਂ ਇੱਥੇ ਆਏ ਹੋ।
ਹਾਂਜੀ।
ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਲਾਂਗਰੀ ਨੂੰ ਬਚਨ ਕਰੇ ਸੀ, ਅਖੇ ਬਾਬਾ ਜੀ, ਜੇ ਤੂੰ ਇੱਥੇ, ਸਾਰੇ ਮਹਾਰਾਜ ਨੇ ਉੱਥੇ ਮੰਨਿਆ ਵੀ ਤੂੰ ਉੱਥੇ ਹੀ ਹੈ, ਤੇਰਾ ਹਰਨਸਰ ਹੈ।
ਠੀਕ ਹੈ ਜੀ।
ਇੱਥੇ ਤੂੰ ਹਰਨ ਹੈ, ਤੇਰਾ ਉੱਥੇ ਹਰਨਸਰ ਬਣੂਗਾ।
ਠੀਕ ਹੈ ਜੀ।
ਉੱਥੇ ਜਿਹੜਾ ਇੱਥੇ ਨਿਸ਼ਾਨ ਸਾਹਿਬ ਤੇ ਮੱਥਾ ਟੇਕੂ, ਦਰਬਾਰ 'ਚ ਮੱਥਾ ਟੇਕੂ, ਸੁੱਖ ਸੁੱਖੇਗਾ ਤੂੰ ਉੱਥੇ ਜਾ ਕੇ।
ਠੀਕ ਹੈ ਜੀ।
ਇੱਥੇ ਆਏ ਬਿਨਾਂ ਤੇਰੀ ਸੁੱਖ ਨਹੀਂ ਪੂਰੀ ਹੋਣੀ।
ਅੱਛਾ, ਇਹ ਜਗ੍ਹਾ ਤੇ ਆ ਕੇ ਜਿਹੜੀ ਸੁੱਖ
ਇੱਥੇ ਆ ਕੇ ਕੋਈ ਵੀ ਸੁੱਖ ਸੁੱਖੇਗਾ ਉੱਥੇ।
ਠੀਕ ਹੈ ਜੀ।
ਜੇ ਤਾਂ ਤੂੰ ਉੱਧਰ ਹੀ ਮੁੜ ਗਿਆ, ਨਹੀਂ ਪੂਰੀ ਹੁੰਦੀ।
ਠੀਕ ਹੈ।
ਜੇ ਇੱਥੇ ਆਵੇਂਗੇ ਫਿਰ ਪੂਰੀ ਹੋਣੀ।
ਠੀਕ ਹੈ ਜੀ।
ਹਾਂ, ਮਹਾਰਾਜ ਨੇ ਵੀ ਉਹਨੂੰ ਬਚਨ ਕਰੇ ਸੀ ਲਾਂਗਰੀ ਨੂੰ।
ਠੀਕ ਹੈ।
ਵੀ ਤੇਰੀ ਸੁੱਖ ਇੱਥੇ ਆ ਕੇ ਪੂਰੀ, ਤਾਂਹੀਓਂ ਸੰਗਤ ਇੱਥੇ ਆਉਂਦੀ ਹੈ। ਇਹਨਾਂ ਦੀਆਂ ਸੁੱਖਾਂ ਇੱਥੇ ਆ ਕੇ ਪੂਰੀਆਂ ਹੁੰਦੀਆਂ।
ਠੀਕ ਹੈ ਜੀ।
ਜੇ ਤੁਸੀਂ ਸੁੱਖ ਸੁੱਖ ਕੇ ਪਿੱਛੇ ਮੁੜ ਗਏ, ਨਹੀਂ ਪੂਰੀ ਹੁੰਦੀ।
ਠੀਕ ਹੈ ਜੀ।
ਅਧੂਰੀ ਰਹਿ ਜਾਂਦੀ ਹੈ। ਬੇਟੇ ਦੇਖ ਲੈ ਜੀ।
ਵਾਹਿਗੁਰੂ।
ਇੰਨਾ ਕੁ ਬੇਟੇ ਸਾਨੂੰ ਇਤਿਹਾਸ ਬਾਰੇ ਜਿੰਨਾ ਕੁ ਬਜ਼ੁਰਗਾਂ ਨੇ ਦੱਸਿਆ, ਓਨਾ ਕੁ ਸਾਨੂੰ ਪਤਾ ਹੈ।
ਠੀਕ ਹੈ।
ਓਨਾ ਕੁ ਆਪਾਂ ਤੁਹਾਨੂੰ ਦੱਸਤਾ।
ਠੀਕ ਹੈ ਜੀ।
ਦੇਖੋ ਜੀ। ਇੱਥੇ ਧਰਿਆ ਕਰੋ ਬਾਬਾ ਜੀ ਰੁਮਾਲੇ ਤੇ। ਸਾਰੇ ਵਾਹਣ ਲੈ ਲਏ।
ਠੀਕ ਹੈ।
ਤੇ ਇੱਕ ਪਹੀ ਬਣਾ ਲਈ। ਤੇ ਪੋਹ ਮਾਘ ਦੇ ਮਹੀਨੇ ਅਸੀਂ ਵਿਛਦੀ ਆਉਂਦੀ।
ਠੀਕ ਹੈ ਜੀ।
ਇੱਥੇ ਇਸ਼ਨਾਨ ਕਰਾ ਕੇ ਜਾਂਦੀ, ਝਾੜੂ ਚੁੱਪ ਸਾਰੇ ਲਾ ਕੇ, ਜੋਤ ਲਾ ਕੇ ਜਾਂਦੇ।
ਠੀਕ ਹੈ ਜੀ।
ਤੇ ਹੁਣ ਗੁਰੂ ਨੇ ਕਿਰਪਾ ਕਰਤੀ, ਇੱਕ ਮੁੰਡਾ ਫੌਜੀ ਹੈ, ਇੱਕ ਖੇਤੀਬਾੜੀ 'ਚ ਲੱਗਿਆ ਹੋਇਆ ਨੇ, ਘਰੇ ਆਪਦਾ ਕੰਮ ਕਰ ਲੈਂਦਾ ਹੈ।
ਠੀਕ ਹੈ ਜੀ।
ਤੇ ਸੋਹਣੇ ਬੱਚਿਆਂ ਕੋਲੇ, ਦੋਨਾਂ ਕੋਲੇ ਇੱਕ ਇੱਕ ਮੁੰਡਾ ਹੈ।
ਚਲੋ।
ਦੋ ਗੁੱਡੀਆਂ, ਦੋਨੇ ਗੁੱਡੀਆਂ ਵਿਆਹੀਆਂ।
ਠੀਕ ਹੈ ਜੀ।
ਇੱਕ ਨੂੰ ਤਾਂ ਥੋੜ੍ਹਾ ਚਿਰ ਹੋਇਆ ਵਿਆਹੀ ਨੂੰ।
ਸਹੀ ਗੱਲ ਹੈ ਜੀ, ਜਿਹੜਾ ਗੁਰੂ ਦੇ ਦਰ ਤੇ ਆਉਂਦਾ ਜੀ ਫਿਰ।
ਇੱਥੋਂ ਨਾ ਬੇਟੇ ਕੋਈ ਖਾਲੀ ਨਹੀਂ ਮੁੜਦਾ।
ਸਹੀ ਗੱਲ ਹੈ ਜੀ।
ਜੋ ਮੰਗਿਆ, ਮਨ ਮੰਗੀਆਂ ਮੁਰਾਦਾਂ ਪੈਂਦੀਆਂ।
ਹਾਂਜੀ, ਹਾਂ। ਇਹ ਸਾਡੇ ਵਾਸਤੇ ਵੀ ਸਿੱਖਣਾ ਜ਼ਰੂਰੀ ਹੈ ਜੀ।
ਜ਼ਰੂਰੀ ਹੈ ਬੇਟੇ, ਮਤਲਬ ਜ਼ਰੂਰੀ,
ਕਿ ਹਾਂ। ਇਹ ਚੀਜ਼ ਤੋਂ ਦੂਰ ਹੁੰਦੇ ਜਾਂਦੇ ਆ ਜਿਹੜੇ ਮਤਲਬ ਕਿ
ਜਿੰਨਾ ਆਪਾਂ ਇਹਦੇ ਨੇੜੇ ਹੋਵਾਂਗੇ ਨਾ, ਉਨਾ ਹੀ ਆਪਾਂ ਨੂੰ ਫਾਇਦਾ ਹੈ।
ਠੀਕ ਹੈ ਜੀ।
ਆਪਣੀ ਆਉਣ ਵਾਲੇ ਸਮੇਂ 'ਚ ਪੀੜ੍ਹੀ ਨੂੰ ਵੀ ਫਾਇਦਾ ਹੈ।
ਅਸੀਂ ਇਹੀ ਮਤਲਬ ਕਿ ਸੋਚ ਰਹੇ ਹਾਂ ਵੀ ਤਾਂ ਜੁੜੇ ਆਂਗੇ ਹਨਾ, ਵੀ ਆਪਦੇ ਨਾਲ ਦੇ ਸਾਥੀਆਂ ਨੂੰ, ਮੁੰਡਿਆਂ ਨੂੰ, ਸਾਰਿਆਂ ਨੂੰ ਜੋੜੀਏ ਕਿਹੜੇ ਤਰੀਕੇ ਨਾਲ, ਤੇ ਅਸੀਂ ਆਪ ਵੀ ਸਿੱਖੀਏ। ਹੁਣ ਸਾਨੂੰ ਕੁਝ ਨਹੀਂ ਪਤਾ, ਆਪਣੇ ਜਿਵੇਂ ਆਲੇ ਦੁਆਲੇ ਦੇ ਕਿੰਨੇ ਪਿੰਡ ਨੇ ਜੀ, ਇਤਿਹਾਸਕ ਗੁਰਦੁਆਰੇ ਨੇ, ਜਿਵੇਂ ਇੱਥੇ ਮੈਂ ਪਹਿਲੀ ਵਾਰੀ ਆਇਆ ਹੁਣ, ਤੇ ਇਹਨਾਂ ਬਾਰੇ ਸਿੱਖਣਾ ਬਹੁਤ ਜ਼ਰੂਰੀ ਹੈ।
ਬਹੁਤ ਬਹੁਤ ਜ਼ਰੂਰੀ ਹੈ, ਹਾਂ।
ਠੀਕ ਹੈ ਜੀ, ਸਤਿ ਸ਼੍ਰੀ
ਚੰਗਾ ਬੇਟੇ, ਧੰਨਵਾਦ।
ਆਸੇ ਪਾਸੇ ਤੋਂ ਬਣਾ ਲਾ।
ਗੁਰਦੁਆਰਾ ਸ੍ਰੀ ਮਠਿਆਈਸਰ ਤੋਂ ਵਾਪਸੀ ਕਰਦੇ ਹੋਏ ਬਹੁਤ ਵਧੀਆ ਲੱਗਿਆ ਗੁਰੂ ਘਰ ਆ ਕੇ। ਬੇਬੇ ਨੇ ਬਹੁਤ ਵਧੀਆ ਗੱਲਾਂ ਦੱਸੀਆਂ।